ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਸਾਧ ਸੰਗਤ, ਆਪ ਸਭ ਸੰਗਤਾਂ ਦੇ ਚਰਨਾਂ 'ਚ ਬਹੁਤ ਹੀ ਜ਼ਰੂਰੀ ਬੇਨਤੀ, ਜਿਹੜੀ ਬੜੀ ਤੁਸੀਂ ਧਿਆਨ ਨਾਲ, ਗੌਰ ਨਾਲ ਸੁਣਨੀ ਹੈ। ਆਪ ਸਭ ਸੰਗਤਾਂ ਨੂੰ ਪਤਾ ਹੈ ਕਿ ਹਰ ਸਾਲ ਦੀ ਤਰ੍ਹਾਂ ਮਹਾਂਪੁਰਖਾਂ ਦੇ ਪਵਿੱਤਰ ਸਥਾਨਾਂ ਤੋਂ ਹੋਲੇ ਮਹੱਲੇ ਦੇ ਮੌਕੇ ਸੰਗਤਾਂ ਇੱਥੋਂ ਡੇਰਾ ਸਾਹਿਬ ਜਾਂਦੀਆਂ ਨੇ, ਤੋਂ ਉਸ ਤੋਂ ਪਹਿਲਾਂ ਸਾਧ ਸੰਗਤ ਆਪਣੇ ਸਾਲ ਦੇ ਅਖੀਰਲੇ ਪੰਜ ਐਤਵਾਰ ਲੱਗਦੇ ਹੁੰਦੇ ਨੇ ਤੇ ਉਹਨਾਂ ਬਾਰੇ ਸਾਧ ਸੰਗਤ ਜ਼ਰੂਰੀ ਬੇਨਤੀ ਆਪ ਸਭ ਸੰਗਤਾਂ ਨੇ ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰਨੀ ਹੈ। ਸੋ ਸਾਧ ਸੰਗਤ, ਅੱਜ 11 ਤਰੀਕ ਹੋ ਗਈ ਹੈ ਤੇ ਉਸ ਤੋਂ ਬਾਅਦ 18 ਦਾ ਐਤਵਾਰ ਆਉਣਾ ਹੈ ਤੇ 25 ਜਨਵਰੀ ਦਾ ਸਾਧ ਸੰਗਤ ਜਿਹੜਾ ਐਤਵਾਰ ਲੱਗਣਾ ਆਪਣਾ ਪਹਿਲਾ ਐਤਵਾਰ ਹੋਊਗਾ। ਜਿਹੜੇ ਮਗਰਲੇ ਪੰਜ ਐਤਵਾਰ ਲੱਗਦੇ ਹੁੰਦੇ ਆ, ਪਿਛਲੇ ਪੰਜ ਐਤਵਾਰਾਂ ਵਿੱਚ ਪਹਿਲਾ ਐਤਵਾਰ 25 ਜਨਵਰੀ ਦਾ ਲੱਗੂਗਾ, ਦੂਸਰਾ ਐਤਵਾਰ 1 ਫਰਵਰੀ ਦਾ, ਤੀਸਰਾ ਐਤਵਾਰ 8 ਫਰਵਰੀ ਦਾ, ਚੌਥਾ ਐਤਵਾਰ 15 ਫਰਵਰੀ ਦਾ ਅਤੇ ਅਖੀਰਲਾ ਜਿਹੜਾ ਐਤਵਾਰ ਆ ਪੰਜਵਾਂ, ਉਹ 22 ਫਰਵਰੀ ਦਾ ਲੱਗੂਗਾ। ਆਖਰੀ ਐਤਵਾਰ 22 ਫਰਵਰੀ ਦਾ ਲੱਗਣਾ ਹੈ। ਸੋ ਸੰਗਤਾਂ ਦੇ ਭਾਈ ਚਰਨਾਂ 'ਚ ਬੇਨਤੀ ਹੈ, ਜਿਹੜੀਆਂ ਸੰਗਤਾਂ ਨੇ ਡੇਰਾ ਸਾਹਿਬ ਵਾਸਤੇ, ਬਾਬਾ ਜੀ ਵਾਸਤੇ ਵਸਤਰ ਜਾਂ ਉੱਥੇ ਵਾਸਤੇ ਦੇਗਾਂ ਜਾਂ ਦੇਗਾਂ ਵਾਸਤੇ ਘਿਓ ਜਾਂ ਜੋਤਾਂ ਵਾਸਤੇ ਘਿਓ ਦੀ ਸੇਵਾ ਕਰਨੀ ਹੁੰਦੀ ਹੈ, ਇਹਨਾਂ ਪੰਜ ਐਤਵਾਰਾਂ ਵਿੱਚ ਤੁਸੀਂ ਕਰਨੀ ਹੈ। ਸੋ ਸਾਧ ਸੰਗਤ, 22 ਫਰਵਰੀ ਤੋਂ ਬਾਅਦ 26 ਫਰਵਰੀ ਦਿਨ ਵੀਰਵਾਰ ਨੂੰ ਇੱਥੋਂ ਸੰਗਤਾਂ ਨੇ ਡੇਰਾ ਸਾਹਿਬ ਨੂੰ ਚਲੇ ਜਾਣਾ ਹੈ। 26 ਫਰਵਰੀ ਨੂੰ ਜਾ ਕੇ ਸਾਧ ਸੰਗਤ ਪੂਰਨਮਾਸ਼ੀ ਦਾ ਜਿਹੜਾ ਦਿਹਾੜਾ ਹੋਲਾ ਮਹੱਲਾ ਹੈ, ਉਹ 3 ਮਾਰਚ ਦਾ ਆ ਰਿਹਾ ਹੈ। ਸੋ ਉੱਥੇ ਜਾ ਕੇ ਸੰਗਤਾਂ ਨੇ ਹੋਲਾ ਮਹੱਲਾ ਮਨਾਉਣਾ ਹੈ। ਦੋਨੇ ਗੁਰਦੁਆਰਾ ਸਾਹਿਬ ਵਿੱਚ ਨਿਸ਼ਾਨ ਸਾਹਿਬ ਚੜ੍ਹਾਏ ਜਾਂਦੇ ਆ। ਬਹੁਤ ਸਾਰੀਆਂ ਸੰਗਤਾਂ ਬੜੇ ਪਿਆਰ ਸਤਿਕਾਰ ਨਾਲ ਵੱਧ ਚੜ੍ਹ ਕੇ ਸੇਵਾ ਕਰਦੀਆਂ ਨੇ। ਸੋ ਸਾਧ ਸੰਗਤ, ਹੋਲਾ ਮਹੱਲਾ ਮਨਾ ਕੇ ਸੰਗਤਾਂ ਨੇ 6 ਮਾਰਚ ਦਿਨ ਸ਼ੁੱਕਰਵਾਰ ਨੂੰ ਉੱਥੋਂ ਮੁੜਨਾ ਹੈ ਤੇ ਆ ਕੇ ਸਾਧ ਸੰਗਤ ਜਿਹੜਾ ਅਖੀਰ ਆਪਣਾ ਉੱਥੋਂ ਡੇਰਾ ਸਾਹਿਬ ਤੋਂ ਆ ਕੇ ਐਤਵਾਰ ਲੱਗਦਾ, ਉਹ 8 ਮਾਰਚ ਦਾ ਲੱਗਣਾ। ਸੋ ਉਸੇ ਦਿਨ ਹੀ ਸੰਗਤਾਂ ਨੂੰ ਬਾਬਾ ਜੀ ਦਾ ਪੰਜੇ ਦਾ ਪ੍ਰਸ਼ਾਦ ਜਿਹੜਾ ਜਾਂ ਨਿਸ਼ਾਨੀਆਂ ਜਿਹੜੀਆਂ ਦਿੱਤੀਆਂ ਉੱਥੋਂ ਆਉਂਦੀਆਂ ਨੇ, ਉਹ ਸੰਗਤਾਂ ਨੂੰ ਵੰਡੀਆਂ ਜਾਂਦੀਆਂ ਨੇ। ਸੋ ਸਾਰੀਆਂ ਸੰਗਤਾਂ ਇਹ ਨੋਟ ਕਰ ਲੈਣ, 6 ਮਾਰਚ ਨੂੰ ਸਾਧ ਸੰਗਤ ਉੱਥੋਂ ਮੁੜਨਾ ਤੇ 8 ਮਾਰਚ ਜਿਹੜਾ ਐਤਵਾਰ ਆ ਕੇ ਲੱਗੂਗਾ। ਉਸ ਤੋਂ ਬਾਅਦ ਸਾਧ ਸੰਗਤ 8 ਮਾਰਚ ਨੂੰ ਜਿਹੜਾ ਹੈ Bhora Sahib ਬੰਦ ਹੋ ਜਾਣਗੇ ਤੇ 19 ਅਪ੍ਰੈਲ ਵਾਲਾ ਜਿਹੜਾ ਐਤਵਾਰ ਆ, ਉਹ Bhora Sahib ਦਾ ਬੰਦੀ ਤੋਂ ਬਾਅਦ ਪਹਿਲਾ ਐਤਵਾਰ 19 ਅਪ੍ਰੈਲ ਨੂੰ ਜਾ ਕੇ ਲੱਗੂਗਾ ਤੇ 17 ਅਪ੍ਰੈਲ ਦਿਨ ਸ਼ੁੱਕਰਵਾਰ ਨੂੰ ਆਪਾਂ ਇੱਥੇ ਸਫਾਈ ਕਰਾਂਗੇ, ਸੇਵਾ ਕਰਾਂਗੇ, ਜਿਵੇਂ ਹਰ ਸਾਲ ਕਰਦੇ ਹਾਂ। ਸੋ ਸੰਗਤਾਂ ਦੇ ਭਾਈ ਚਰਨਾਂ 'ਚ ਬੇਨਤੀ ਹੈ, ਇਹ ਜਿਹੜੀਆਂ ਤਰੀਕਾਂ ਨੇ ਨੋਟ ਕਰ ਲਓ। ਜਿਹੜਾ ਮੇਨ ਜਿਹੜੀਆਂ ਤਰੀਕਾਂ ਨੇ ਹੁਣ ਅਗਲੇ ਸਾਧ ਸੰਗਤ 25 ਜਨਵਰੀ ਵਾਲਾ, ਅੱਜ 11 ਤਰੀਕ ਹੋ ਗਈ, ਉਸ ਤੋਂ ਬਾਅਦ ਇੱਕ ਐਤਵਾਰ ਅੱਗੇ ਵਿਚਾਲੇ ਰਹਿ ਗਿਆ ਆਪਣਾ 18 ਵਾਲਾ, ਉਸ ਤੋਂ ਬਾਅਦ 25 ਜਨਵਰੀ ਵਾਲਾ ਜਿਹੜਾ ਐਤਵਾਰ ਆਪਣਾ, ਉਸ ਦਿਨ ਸਾਧ ਸੰਗਤ ਸਤਿਗੁਰੂ ਮਹਾਰਾਜ ਦੇ ਚਰਨਾਂ ਵਿੱਚ, ਮਾਤਾ ਜੀ ਹੁਣਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਸਾਧ ਸੰਗਤ, ਸੰਗਤਾਂ ਦੀਆਂ ਜਿਹੜੀਆਂ ਦੇਗਾਂ ਫੜੀਆਂ ਜਾਣਗੀਆਂ। ਤੋਂ ਉਸ ਤੋਂ ਬਾਅਦ ਸਾਥ ਪੰਜ ਐਤਵਾਰ ਲੱਗਣੇ ਨੇ। ਅਖੀਰਲਾ ਜਿਹੜਾ ਐਤਵਾਰ ਹੈ, ਉਹ 22 ਫਰਵਰੀ ਦਾ ਲੱਗੂਗਾ। ਉਸ ਤੋਂ ਬਾਅਦ ਸੰਗਤਾਂ ਨੇ ਡੇਰਾ ਸਾਹਿਬ ਜਾਣਾ ਸ਼ੁਰੂ ਕਰ ਦੇਣਾ। ਸਾਧ ਸੰਗਤ ਤੋਂ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।